ਸਾਥੀ, ਜੈ ਭੀਮ, ਜੈ ਭਾਰਤ। ਪਹਿਲਾਂ ਤਾਂ ਮੈਨੂੰ ਇਤਰਾਜ਼ ਹੈ, ਤੁਹਾਡੇ ਕੋਲ ਨਿਆਣੇ ਹੀ ਚੁੱਪ ਕਰਾ ਲਏ। ਜੇ ਇਨਕਲਾਬੀ ਪਿੰਡ ਠੀਂਡਿਆਂ ਦੇ ਵਿੱਚ ਇੰਨੇ ਨਿਆਣੇ ਚੁੱਪ ਹੋਏ ਤਾਂ ਫਿਰ ਹੋਰ ਕਿਸੇ ਪਿੰਡ ਵੀ ਕਿੱਥੇ ਚੁੱਪ ਹੋ ਜਾਣੇ? ਜਿਹਨਾਂ ਸਾਡੇ ਪਿੰਡਾਂ ਨੂੰ ਪਤਾ ਹੀ ਨਹੀਂ ਨਾ ਗੱਲਾਂ ਦਾ, ਉਹ ਕਿੱਥੇ ਚੁੱਪ ਕਰਾ ਦੇਣੇ? ਜੇ ਪੜ੍ਹਿਆ ਲਿਖਿਆ ਇਲਾਕੇ ਦੇ ਪਿੰਡ ਵਾ, ਉਹ ਠੀਂਡਾ ਵਾ, ਜਿੱਥੇ ਸਭ ਤੋਂ ਜ਼ਿਆਦਾ ਮੁਲਾਜ਼ਮ ਆ। ਜੇ ਮੈਨੂੰ ਇਤਰਾਜ਼ਯੋਗ ਗੱਲ ਪੜ੍ਹਨ ਨੂੰ ਇੱਥੇ ਲਿਖੀ ਹੋਈ ਮਿਲੀ ਤਾਂ ਉਹ ਪਿੰਡ ਠੀਂਡਾ ਵਾ, ਜਿਹੜਾ ਗੁਰੂ ਭਗਤ ਰਵਿਦਾਸ ਜੀ ਲਿਖਿਆ ਵਾ। ਇਹ ਇਨਕਲਾਬੀ ਪਿੰਡ ਠੀਂਡਾ ਦੇ ਵਿੱਚ ਦੇਖਣ ਨੂੰ ਮੈਨੂੰ, ਪੜ੍ਹਨ ਨੂੰ ਮਿਲਿਆ, ਹੋਰ ਕਿਤੇ ਮਿਲਿਆ ਨਹੀਂ ਹੈਗਾ। ਉਹ ਯਾਰ, ਇਹ ਤਾਂ ਤੁਸੀਂ ਤਾਂ ਲਿਖੋ ਗੁਰੂ ਰਵਿਦਾਸ ਜੀ ਮਹਾਰਾਜ, ਤੁਸੀਂ ਆਪ ਇਹ ਭਾਰਤ ਲਿਖੀ ਜਾਂਦੇ ਆ। ਮੈਂ ਸਰਕਾਰਾਂ ਦੀ ਗੱਲ ਕਰ ਰਿਹਾ। ਡਾਕਟਰ ਭੀਮ ਰਾਓ ਅੰਬੇਡਕਰ ਦਾ ਤਾਂ ਤੁਸੀਂ ਸਾਰਿਆਂ ਨੇ ਸੁਣ ਲਿਆ ਕਿ ਸਾਡੇ ਸਤਿਕਾਰਯੋਗ ਐਡਵੋਕੇਟ ਸਾਹਿਬ ਨੇ ਕਿਹਾ ਕਿ ਜਿਹੜੇ ਪਹਿਲਾਂ ਬੁਲਾਰੇ ਬੋਲ ਕੇ ਉਹਨਾਂ ਨੂੰ ਡਿਫਰੈਂਟ ਹੀ ਬੋਲਣਾ ਚਾਹੀਦਾ, ਅਲੱਗ ਬੋਲਣਾ ਚਾਹੀਦਾ। ਕਹਿੰਦਾ ਅਮਰੀਕਾ ਦੇ ਵਿੱਚ ਕੋਈ ਬੰਦਾ ਕਬੂਤਰਾਂ ਨੂੰ ਦਾਣੇ ਪਾਉਣ ਲੱਗ ਪਿਆ। ਉਹ ਮੇਰੇ ਵਰਗੇ ਨੇ ਉੱਠ ਕੇ ਰਿਟ ਕਰ ਦਿੱਤੀ ਕਿ ਇਹਦਾ ਕੀ ਮਤਲਬ, ਰੋਜ਼ ਕਬੂਤਰਾਂ ਨੂੰ ਦਾਣੇ ਪਾਉਂਦਾ। ਉਹ ਕਹਿੰਦਾ, ਮੈਂ ਤੇਰੇ ਘਰੋਂ ਪਾਉਂਦਾ, ਮੈਂ ਆਪਣੇ ਕੋਲੋਂ ਪਾਉਂਦਾ। ਉਹ ਕਹਿੰਦਾ, ਜੇ ਤੂੰ ਇਹਨਾਂ ਕਬੂਤਰਾਂ ਨੂੰ ਦਾਣੇ ਪਾਉਂਦਾ ਰਿਹਾ, ਪਾਉਂਦਾ ਰਿਹਾ, ਇਹਨਾਂ ਨੂੰ ਇੱਕ ਦਿਨ ਚੋਗਾ ਚੁਗਣਾ ਭੁੱਲ ਜਾਣਾ। ਮਿੱਤਰੋ, 2 ਰੁਪਏ ਕਿਲੋ ਦੀ ਕਣਕ ਨੇ ਤੁਹਾਡਾ ਵੀ ਸਤਿਆਨਾਸ਼ ਕਰ ਦੇਣਾ। ਇੱਥੇ ਬੀਬੀਆਂ ਡਿਪੂਆਂ ਦੇ ਅੱਗੇ ਲੜਦੀਆਂ, ਤੇਰਾ ਪੈ ਜਾਵੇ ਬੇੜਾ, ਤੇਰਾ ਬੇੜਾ ਗਰਕ ਹੋ ਜਾਵੇ, ਤੂੰ ਸਾਡਾ ਇੱਕ ਕਾਰਡ ਕਟਾਤਾ, ਕਹਿੰਦੇ ਬਣਾਤਾ, ਉਹ ਕੀ ਲੈਣਾ? ਆ ਜਿਹੜਾ ਸਿੱਠਣੀਆਂ ਦਿੰਦਾ ਸਾਡਾ ਸੀਐਮ, ਜਾਂ ਮੈਂ ਕਾਂਗਰਸ ਜਾਂ ਅਕਾਲੀਆਂ ਨੂੰ ਵੀ ਇਹ ਗੱਲ ਮੈਂ ਕਹਿੰਦਾ ਹੁੰਦਾ ਸੀ, ਸਾਨੂੰ ਨਹੀਂ 2 ਰੁਪਏ ਕਿਲੋ ਕਣਕ ਚਾਹੀਦੀ। ਸਾਡੇ ਬੱਚੇ ਪੜ੍ਹੇ ਲਿਖੇ ਆ, ਸਾਨੂੰ ਵੀ ਲੱਖ ਲੱਖ ਰੁਪਏ ਦੀ ਨੌਕਰੀ ਚਾਹੀਦੀ ਆ। ਉਹ ਅਸੀਂ ਵੀ ਲੈ ਲਵਾਂਗੇ, 25 ਰੁਪਏ ਕਿਲੋ ਕਣਕ, 20 ਰੁਪਏ ਕਿਲੋ ਕਣਕ ਲੈ ਲਵਾਂਗੇ, ਆਟਾ 40 ਰੁਪਏ ਕਿਲੋ ਲੈ ਲਵਾਂਗੇ। ਜਾਂ ਦੂਜੇ ਸਮਾਜ ਖਰੀਦ ਸਕਦੇ, ਅਸੀਂ ਨਹੀਂ ਖਰੀਦ ਸਕਦੇ?
ਜੈ ਭੀਮ।
ਜੈ ਭਾਰਤ। ਇਹ ਸਾਡੇ ਲੋਕ ਇਹ ਸੋਚਦੇ ਹੀ ਨਹੀਂ, ਇਹ 2 ਰੁਪਏ ਕਿਲੋ ਦੇ ਆ। ਚੱਲ ਫੇਰ ਤਾਸ਼ ਤੇ ਜੱਕੇ ਤੇ ਜੱਕਾ, ਬੇਗੀ ਤੇ ਬੇਗੀ, ਬਾਦਸ਼ਾਹ ਤੇ ਬਾਦਸ਼ਾਹ ਮਾਰੀ ਜਾਂਦੇ ਆ। ਉਹ ਤੁਸੀਂ ਆਲਸੀ ਹੋ ਗਏ। ਮੈਂ ਵੀ ਕਣਕ ਵੱਢਦਾ ਰਿਹਾ ਆਪਣੇ ਪਿਓ ਦੇ ਨਾਲ। ਤੁਹਾਨੂੰ ਪਤਾ ਹੀ ਨਾ, ਮੇਰਾ ਪਿੰਡ ਚੱਕ ਮੂਸਾ। ਮੇਰਾ ਫਾਦਰ, ਹੁਣ 2 ਮਿੰਟ ਨਹੀਂ ਲੱਗਣੇ, ਠੀਕ ਹੈ ਨਾ, ਕੁਛ ਨਹੀਂ ਕਰਨਾ ਤੁਸੀਂ, ਆਰਾਮ ਨਾਲ ਬੈਠੇ ਰਹੋ। ਮੇਰਾ ਫਾਦਰ ਪੈਂਚੀ ਲਈ ਖੜਾ ਹੋਇਆ, ਅੱਜ ਤੋਂ ਕੋਈ ਲਗਭਗ 45 ਸਾਲ ਪਹਿਲਾਂ।
ਦੋ ਦਿਨ ਬੜਾ ਮੇਰਾ ਡੈਡੀ ਹੋਬਦਾ ਰਿਹਾ, ਮੈਂ ਪੈਂਚ ਬਣਨਾ। ਮੈਂ ਚੌਧਰੀਆਂ ਤੀਏ ਦਿਨ ਦਾ ਮੈਂ ਬਹਿ ਜਾਣਾ ਹੁੰਦਾ, ਤੈਨੂੰ ਪੈਂਚ ਲਿਖਣਾ ਆਉਂਦਾ? ਤੂੰ ਚੁੱਪ ਕਰਕੇ ਬਹਿ ਗਿਆ। ਮੇਰੀ ਉਮਰ ਸੀ ਉਦੋਂ 14 ਕੁ ਸਾਲ ਦੀ, 15 ਸਾਲ ਦੀ, ਮੈਨੂੰ ਇਹਨਾਂ ਗੱਲਾਂ ਦੀ ਬਹੁਤੀ ਨੌਲੇਜ ਨਹੀਂ, ਪਰ ਮੇਰੇ ਦਿਮਾਗ ਦੇ ਵਿੱਚ ਇਹ ਗੱਲ ਫਸ ਗਈ ਕਿ ਤੁਸੀਂ ਜਿਹਨੂੰ ਹਨਾ ਪੈਂਚ ਨਹੀਂ ਬਣਨ ਦਿੱਤਾ, ਮੈਂ ਇੱਕ ਦਿਨ ਸਰਪੰਚ ਬਣੂੰਗਾ। ਸਾਡਾ ਸਿੱਧੂ ਗੋਤ ਦਾ ਇੱਕੋ ਹੀ ਘਰ ਆ, ਬਾਕੀ ਬੱਧਮ ਗੋਤ ਆ, ਸਾਡਾ ਬਰਾਦਰੀ ਦਾ ਪਿੰਡ ਵਾ। ਅੱਠ ਵੋਟਾਂ ਨਾਲ ਮੈਂ ਦੋ ਵਾਰੀ ਸਰਪੰਚੀ ਲੜੀ ਆ।
ਜੈ ਭੀਮ।
ਅੱਜ ਮੈਂ ਲੰਬੜਦਾਰ ਨਹੀਂ ਆ। ਅੱਜ ਮੇਰਾ ਜਿਹੜਾ ਕੁਲਵਰਨ ਸਿੰਘ ਨਾਮ, ਉਹਨੂੰ ਦੁਨੀਆ ਭੁੱਲ ਗਈ, ਮੇਰੇ ਸਰਨਾਮ ਸਿੱਧੂ ਨਾਮ ਕਹਿੰਦੇ ਆ। ਮੇਰੇ ਕੋਲ ਜ਼ਮੀਨ ਨਹੀਂ, ਜਾਇਦਾਦ ਨਹੀਂ, ਮੇਰੇ ਬੈਂਕਾਂ 'ਚ ਪੈਸਾ ਨਹੀਂ, ਪਰ ਮੈਂ ਕੋਈ ਗੱਲ ਕਹਿਣ ਤੇ ਆ ਗਟਸ ਰੱਖਦਾ, ਜੁਰਤ ਰੱਖਦਾ। ਇੱਕ ਵਾਰ ਇੱਥੇ ਥਾਣੇਦਾਰ ਆ ਗਿਆ, ਉਹ ਵਾਲਮੀਕ ਸਮਾਜ ਦਾ ਸੀਗਾ। ਮੈਂ ਕਿਹਾ ਯਾਰ, ਉਹਦੇ ਕੋਲ ਮੈਂ ਕਈ ਵਾਰੀ ਗਿਆ, ਉਹਨੇ ਕੰਮ ਨਹੀਂ ਕੀਤਾ। ਮੈਂ ਤੇ ਚਲੋ ਛੋਟੇ ਬੋਲਣਾ ਕਿ 14-15 ਕੇਸ ਹੋ ਗਏ। ਉਹਨੂੰ ਮੈਂ ਕਿਹਾ ਕਿ ਯਾਰ ਤੂੰ ਇਹ ਕੰਮ ਕਰਦੇ ਯਾਰ, ਵਾਲਮੀਕਾ ਤੇ ਆਦਾ ਮੇਰਾ ਫਰਕ ਕੋਈ ਨਹੀਂ ਹੁੰਦਾ, ਉਹ ਨਾ ਕਰੇ। ਮੈਨੂੰ ਇੱਕ ਦਿਨ ਗੁੱਸਾ ਆਇਆ, ਬਾਜ਼ਾਰ ਦੇ ਵਿੱਚੋਂ ਸੱਤ ਅੱਠ ਉਹਦੇ ਨਾਲ ਗਨਮੈਨ, ਮੈਂ ਕਿਹਾ ਤੇਰੀ ਉਹ ਤੇ ਢਾਈ ਤੇਰੀ ਮੈਂ ਇੱਟ ਚੱਕੀ, ਮੈਂ ਉਹ ਕੰਮ ਕਰਨਾ ਜਾਂ ਨਹੀਂ ਕਰਨਾ? ਉਹ ਤਾਂ ਫਿਰ ਰਿਵਾਲਵਰ ਕੱਢ ਲਿਆ। ਐ ਤਾਂ ਮੈਂ ਕਿਹਾ ਇੱਕ ਵਾਰ ਤਾਣ ਕੇ ਦੇਖ ਲੈ ਮੇਰੇ ਨੂੰ, ਜੇ ਪਿਓ ਦਾ ਪੁੱਤ ਵਾਂ। ਤੇ ਪੁੱਤਰ ਇੱਟ ਆਈ ਆ। ਮੇਰੇ ਨਾਲ 20-25 ਸੀ, ਮੈਨੂੰ ਉੱਤੇ ਨੂੰ ਚੱਕ ਲਿਆ, ਮੇਰੇ ਪੈਰ ਨਹੀਂ ਲੱਗਣੇ। ਉਹਦੇ ਸੱਤਾਂ ਗੰਨਾਂ ਨੇ ਉਹਨੂੰ ਫੜ ਲਿਆ। ਉਹ ਜੇ ਸਰਪੰਚ ਦਾ ਦਿਮਾਗ ਖਰਾਬ ਹੋ, ਤੂੰ ਗੋਲੀ ਨਾ ਚਲਾ ਦੀਂ ਕਿਤੇ। ਉਹ ਕਹਿੰਦਾ ਮੈਂ ਖੁਦਕੁਸ਼ੀ ਕਰ ਲੈਣੀ ਆ। ਮੈਂ ਖੁਦਕੁਸ਼ੀ ਮੈਂ ਤੇਰੀ ਇੱਟ ਨਾਲ ਕਰਾਊਂਗਾ। ਉਹ ਅੱਜ ਡੀਐਸਪੀ ਬਣਿਆ, ਜਦੋਂ ਕੋਟਲੀ ਦੇ ਵਿੱਚੋਂ ਲੰਘਦਾ ਨਾ, ਉਹ ਸਿੱਧੂ ਸਾਹਿਬ ਦਾ ਕੀ ਹਾਲ ਆ, ਸਾਡੇ ਬ੍ਰਦਰ ਨੂੰ ਪੁੱਛ ਕੇ ਜਾਂਦਾ। ਜੇ ਤੁਸੀਂ ਜੁਰਤ ਕਰੋਗੇ, ਜੇ ਕਿਸੇ ਨੂੰ ਬਾਬਾ ਸਾਹਿਬ ਦੀਆਂ ਕਿਤਾਬਾਂ ਦੀ ਲੋੜ, ਮੈਂ 30-35 ਹਜ਼ਾਰ ਰੁਪਈਆ ਖਰਚਿਆ ਵਾ, ਉਹ ਮੇਰੇ ਤੋਂ ਕੋਈ ਵੀ ਕਿਤਾਬ ਲਿਆ ਕੇ ਪੜ੍ਹ ਕੇ ਮੈਨੂੰ ਵਾਪਸ ਕਰ ਸਕਦਾ। ਲਾਹੌਰੀ ਦਾ, ਬਾਲੀ ਦੀਆਂ, ਗੁਰਨਾਮ ਸਿੰਘ ਮੁਕਤਸਰ ਦੀਆਂ, ਹੋਰ ਕਈ ਰਾਈਟਰਾਂ ਦੀਆਂ ਮੇਰੇ ਕੋਲ ਕਿਤਾਬਾਂ, ਪਰ ਸ਼ਰਤ ਹੈ ਕਿ ਮੈਨੂੰ ਮੋੜਨੀ ਹੋਊਗੀ। ਹੈ ਜੀ, ਕਿ ਇਹ ਘਰ ਲਿਆ ਕੇ ਰੱਖਣੀ ਨਾ ਹੋਊਗੀ। ਤੁਸੀਂ ਆਹ ਹੁਣ ਰਿਵਾਜ ਜਿਹਾ ਚੱਲ ਪਿਆ ਵੋਟਾਂ ਤੋਂ ਦੋ ਦਿਨ ਪਹਿਲਾਂ ਸ਼ਰਾਬ ਦਾ। ਉਹ ਯਾਰ ਕੀ ਮੂਤ ਪੀ ਜਾਂਦੇ ਆ, ਉਹ ਕੀ ਲਾਹਨਤ ਆ। ਮੈਂ ਕਈਆਂ ਬੰਦਿਆਂ ਨੂੰ ਦੇਖਿਆ ਵੀ ਤੀਵੀਆਂ ਤੋਂ ਜੁੱਤੀਆਂ ਖਾਂਦੇ ਆ, ਪੀ ਕੇ ਆ ਕੇ ਪਤਾ ਹੀ ਨਹੀਂ ਲੱਗਦਾ ਮੈਂ ਕੀ ਕਰਨਾ ਕੀ ਨਹੀਂ ਕਰਨਾ। ਮੈਂ ਗੁਰੂ ਘਰ ਦੇ ਵਿੱਚ ਖੜਾ, ਮੈਂ ਕੋਈ ਨਸ਼ਾ ਨਹੀਂ ਕਰਦਾ।
1 ਕੁਆਂਟਲ 8 ਕਿਲੋ ਮੇਰਾ weight ਵਾ। ਅੱਜ ਦਾ ਜਵਾਨ ਮੇਰੇ ਨਾਲ ਦੌੜ ਕੇ ਵੀ ਕੋਈ ਮਾਣ ਹੰਕਾਰ ਵਾਲੀ ਗੱਲ ਨਹੀਂ ਕਿ ਇਹ ਜਿਹੜਾ ਲੋਕਾਂ ਨੂੰ ਵਹਿਮ ਆ ਕਿ ਮੈਂ ਮੀਟ ਨਹੀਂ ਖਾਂਦਾ ਕਿ ਤਾਂ ਹੀ ਮੇਰੇ 'ਚ ਜਾਨ ਹੋਣੀ ਆ। ਬੱਚੇ ਤਾਂ ਆ ਕੁੱਤੇ ਬਿੱਲੇ ਵੀ ਪਾਲ ਲੈਣ, ਸਾਡਾ ਤਾਂ ਉਹਨਾਂ ਦਾ ਕੋਈ ਫਰਕ ਹੀ ਨਹੀਂ ਹੈਗਾ। ਅਸੀਂ ਇਨਸਾਨ ਹਾਂ। ਜੇ ਕੋਈ ਢਹਿੰਦਾ ਇਨਸਾਨ ਵਾ, ਜੇਕਰ ਕੋਈ ਆਪਣਾ ਸਮਾਜ ਦਾ ਡਿੱਗਦਾ, ਉਹਦੀ ਮਦਦ ਜ਼ਰੂਰ ਕਰੋ। ਜੇ ਮੇਰੇ ਹੁਣ ਮੈਨੂੰ ਕੰਮ ਕਰਦਾ ਮਿਲਦਾ, ਟਾਈਮ ਹੀ ਨਹੀਂ ਮਿਲਦਾ, ਪਰ ਦੋ ਮੁੰਡੇ ਤਾਂ ਮੇਰੇ ਥੋੜ੍ਹੇ, ਉਹਨੇ ਵੀ ਪਲੱਸ 2 ਕੀਤਾ। ਲੜਕੀ ਨੂੰ ਮੈਨੂੰ ਪਤਾ ਲੱਗਾ, ਮੈਨੂੰ ਐਡਵੋਕੇਟ ਵਰਗੇ ਨੇ ਦੱਸ ਦਿੱਤਾ, ਉਹ ਯਾਰ ਇਹਨੂੰ ਮੈਡੀਕਲ ਕਰਾ। ਮੈਂ ਮੈਡੀਕਲ ਕਰਾ, BSc ਕਰਾਈ, MSc ਕਰਾਈ ਆ, ਪਰ ਮੈਨੂੰ ਜੇ ਪਹਿਲਾਂ ਪਤਾ ਤਾਂ ਇਹਨੂੰ ਫਾਰਮਾਸਿਸਟ ਦਾ 2 ਸਾਲ ਦਾ ਕੋਰਸ ਕਰਾ ਲਾ, ਮੈਡੀਕਲ ਕਰਾ ਲਾ। ਸੰਧੂ ਸਾਹਿਬ, 30 ਰੁਪਏ ਦਾ ਪੱਤਾ ਆਉਣਾ ਦਵਾਈ ਦਾ, ਗੋਲੀਆਂ ਦਾ, ਉਹ ਤੇ ਰੇਟ 120 ਰੁਪਏ ਲਿਖਿਆ ਵਾ। ਤੁਸੀਂ ਮੇਰੇ ਸਟੋਰ ਤੇ ਆਉਂਦੇ, ਮੈਂ ਕਹਿਣਾ, ਸੰਧੂ ਸਾਹਿਬ, ਤੁਸੀਂ ਮੇਰੇ ਮਿੱਤਰ ਆ, 20 ਰੁਪਏ ਘੱਟ ਦਿਓ, 100 ਦੇ ਦਿਓ, ਫੇਰ ਵੀ ਮੈਨੂੰ 70 ਰੁਪਏ ਬਚਦੇ ਆ। ਉੱਤੇ ਨਹੀਂ ਮੈਂ ਹੁਣ ਲਾ ਲਿਆਂਦੇ ਤੇ ਦੇਖੋ ਲਾਂਗੇ, ਕਰੋੜ ਕਰੋੜ ਰੁਪਈਆ ਸਾਲ ਦਾ ਬਚਦਾ ਮੈਡੀਕਲ ਸਟੋਰ ਵਾਲਿਆਂ ਨੂੰ। ਜਿੰਨੀਆਂ ਮੇਰੀਆਂ ਬੀਬੀਆਂ ਬੈਠੀਆਂ, ਭੈਣਾਂ ਬੈਠੀਆਂ, ਤੁਸੀਂ ਪੜ੍ਹੇ ਲਿਖੇ ਆ, ਆਪਣੇ ਬੱਚਿਆਂ ਨੂੰ ਮੈਡੀਕਲ ਕਰਾਓ, ਨਾਨ ਮੈਡੀਕਲ ਕਰਾਓ, ਕਮਰਸ ਕਰਾਓ। ਜੇ ਪੜ੍ਹਾਉਣਾ ਤਾਂ ਸਵਾਦ ਬੀਬੀ ਸੁਰਿੰਦਰ ਕੌਰ ਨੇ ਕਿਹਾ, ਦੋ ਪੈਰ ਘੱਟ ਤੁਰਨਾ, ਤੁਰਨਾ ਮੜਕ ਦੇ ਨਾਲ। ਜੇ ਪੜ੍ਹਾਉਣਾ ਪਰ ਥੋੜ੍ਹਾ ਪੜ੍ਹਾ ਲਓ, ਉਹ ਪਲੱਸ 2 ਇਹ ਪੜ੍ਹਾਈ ਦੀ ਬਹੁਤ ਆ, ਮੈਡੀਕਲ ਕਰਾਓ, ਬੱਚਿਆਂ ਨੂੰ ਪੜ੍ਹਾਓ, ਬਹੁਤੇ ਟੌਹਰੀ ਸੂਟ ਨਾ ਪਾਓ, ਸਾਦਾ ਖਾਣਾ ਖਾ ਲਓ, ਬੱਚਿਆਂ ਨੂੰ ਪੜ੍ਹਾਓ, ਬੱਚਿਆਂ ਨੂੰ ਪੜ੍ਹਾਓ। ਮੈਂ ਤਾਂ ਇਹੀ ਕਹਿਣਾ ਕਿ ਸੰਵਿਧਾਨ ਕਿੰਨਾ ਚਿਰ ਇੱਥੇ ਭਾਰਤ ਦਾ ਜੀਂਦਾ ਰਹਿਣਾ? ਇੱਕ ਗੱਲ ਹੋਰ ਲਾਸਟ ਤੇ ਸੈਕਟਰੀ ਸਾਹਿਬ ਨਹੀਂ ਖੜ੍ਹ ਗਿਆ, ਇਹ ਕਿੰਨਾ ਚਿਰ ਭਾਰਤ ਦਾ ਸੰਵਿਧਾਨ ਰਹਿਣਾ? ਜਿੰਨਾ ਚਿਰ ਭਾਰਤ ਦੇ ਵਿੱਚ BSP ਹੈਗੀ ਆ, ਓਨਾ ਚਿਰ ਸੰਵਿਧਾਨ ਰਹਿਣਾ। ਜੇ BSP ਤੁਸੀਂ ਮਾਰ ਦਿੱਤੀ, ਨਾਲੇ ਸੰਵਿਧਾਨ ਮਰ ਗਿਆ ਤੇ ਨਾਲੇ ਤਾਂ ਸਮਝ ਲਓ ਤੁਸੀਂ ਫਿਰ ਉਹੀ 5 ਫੁੱਟ ਤੋਂ ਰੋਟੀ ਆ, ਕੁੱਤਿਆਂ ਨੂੰ ਤੁਹਾਡੇ ਮੂਹਰੇ ਮਾਰਿਆ ਕਰਨੀ ਚੱਕ ਕੇ। ਇਹ ਸ਼ਰਾਬਾਂ ਸ਼ਰੂਬਾਂ ਤੇ ਕੋਈ ਨਹੀਂ ਹੈਗਾ ਰੱਖਿਆ। ਮੈਂ ਤਾਂ ਠੀਂਡੇ ਪਿੰਡ ਤੋਂ, ਮਾਸਟਰ ਜੀ, ਮੈਂ ਤੁਹਾਡੇ ਪਿੰਡ ਤੋਂ ਬਹੁਤ ਗੱਲਾਂ ਸਿੱਖੀਆਂ। ਜਿਹੜਾ ਮੈਂ ਅੱਜ ਸਟੇਜ ਜਾਂ ਮਾਈਕ ਦੇ ਮੂਹਰੇ ਕਰਦਾ, ਇਹ ਮੈਂ ਸਾਹਿਬ ਕਾਂਸ਼ੀ ਰਾਮ ਦਾ ਚੰਡਿਆ ਵਾਂ। ਜੇ ਮੇਰੀਆਂ ਲੱਤਾਂ 'ਚ ਜਾਨ ਪਈ ਜਾਵੇ, ਸਾਹਿਬ ਕਾਂਸ਼ੀ ਰਾਮ ਦੀ ਪਾਈ ਹੋਆ, ਉਹਦੀ ਬਦੌਲਤ ਮੈਂ ਬੋਲਦਾ। ਅਸ਼ੋਕ ਸੰਧੂ ਹੁਣੀ ਸਾਡੇ ਮੇਰੇ 35-40 ਸਾਲ ਪਹਿਲਾਂ ਦੇ ਵਾਕਫ ਆ ਕਿ ਹੁਣ ਇਹਨਾਂ ਦਾ ਸਰੀਰ ਹੋਰੇ ਤਰ੍ਹਾਂ ਦਾ ਬੋਡੀ ਹੋ ਗਈ, ਮੈਂ ਇਹਨਾਂ ਨੂੰ ਪਛਾਣਿਆ ਨਹੀਂ। ਇਹ ਮੈਂ ਨਾ ਜਦੋਂ ਕਹਿੰਦੇ ਸੰਧੂ ਸਾਹਿਬ, ਮੇਰੀ ਰੂਹ ਖੁਸ਼ ਹੋ ਗਈ ਆ। ਇਹ ਵੀ ਮੇਰਾ ਨਾਮ ਭੁੱਲ ਗਿਆ, ਕਿਉਂਕਿ ਮੇਰਾ ਖਿਆਲ 10 ਕੁ ਸਾਲ ਬਾਅਦ ਹੁਣ ਮਿਲੇ, ਅੱਗੇ 15 ਕੁ ਸਾਲ ਬਾਅਦ ਮਿਲੇ, ਮਿਲਣਾ ਗਿਲਣਾ ਬਹੁਤ ਔਖਾ ਹੋ ਗਿਆ। ਅੱਗੇ ਜਲਦੀ ਜਲਦੀ ਮਿਲਦੇ ਗਏ। ਮੈਂ ਉਮੀਦ ਕਰਦਾ ਕਿ ਜ਼ਿਆਦਾ ਬੋਲਾਂ, ਪਰ ਮੈਂ ਤੁਹਾਨੂੰ ਪੜ੍ਹ ਜਿਹਾ ਹਾਂ ਕਿ ਬਹੁਤਾ ਕਿਤਾਬੀ ਦੀ ਗੱਲਾਂ ਮੇਰੇ ਕੋਲ ਹੋ ਗਈਆਂ। ਮੈਂ ਇੱਥੇ ਕਰਦਾ। ਜੈ ਭੀਮ, ਜੈ ਭਾਰਤ। ਜਿਹਨੇ ਆਪਣਾ ਪ੍ਰੋਗਰਾਮ ਦੇਖਣਾ, Live Sidhu TV YouTube ਤੇ ਕੱਢ ਲਵੇ, ਜੇ ਫੇਸਬੁੱਕ ਤੇ ਦੇਖਣਾ, ਉਹ ਕੁਲਵਰਨ ਸਿੰਘ ਸਿੱਧੂ ਕੱਢ ਲਵੇ, ਮੇਰੀ ਫੋਟੋ ਆ ਜਾਣੀ ਹੈ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ।
ਹੈਲੋ, ਇਹ ਸਨ ਕੁਲਵਰਨ ਸਿੰਘ ਸੰਧੂ ਜੀ, ਜਿਨ੍ਹਾਂ ਨੇ ਬਹੁਤ ਜੋਸ਼ੀਲੇ ਅੰਦਾਜ਼ ਦੇ ਵਿੱਚ, ਸਿੱਧੂ ਜੀ, ਜਿਨ੍ਹਾਂ ਨੇ ਬਹੁਤ ਜੋਸ਼ੀਲੇ ਅੰਦਾਜ਼ ਨਾਲ ਸਾਨੂੰ, ਸਿੱਧੂ ਸਾਹਿਬ ਜਿਨ੍ਹਾਂ ਨੇ ਸਾਨੂੰ ਬਹੁਤ ਵਧੀਆ ਢੰਗ ਦੇ ਨਾਲ ਜੋਸ਼ੀਲੇ ਅੰਦਾਜ਼ ਦੇ ਵਿੱਚ ਦੱਸਿਆ। ਹੁਣ ਮੈਂ